ਬਾਰ ਐਸੋਸੀਏਸ਼ਨ ਰਾਮਪੁਰਾ ਫੂਲ ਵਿਖੇ ਕਰਵਾਏ ਗਏ ਚੋਣ ਮੁਕਾਬਲਿਆਂ ਵਿੱਚ ਸੁਰਿੰਦਰਪਾਲ ਸ਼ਰਮਾ ਨੂੰ ਪ੍ਰਧਾਨ, ਇਸਾਨ ਗੋਇਲ ਨੂੰ ਸਕੱਤਰ, ਮਨਿੰਦਰਜੀਤ ਸਿੰਘ ਨੂੰ ਵਾਈਸ ਪ੍ਰਧਾਨ, ਰਾਜਵਿੰਦਰ ਕੌਰ ਨੂੰ ਸਹਾਇਕ ਸਕੱਤਰ ਚੁਣਿਆ ਗਿਆ, ਜਦਕਿ ਅਮਨਦੀਪ ਤਲਵਾੜ ਸਰਬਸੰਮਤੀ ਨਾਲ ਖਜ਼ਾਨਚੀ ਚੁਣੇ ਗਏ।
ਹਾਂਜੀ, ਮੈਨੂੰ ਤੇ ਮੇਰੀ ਟੀਮ ਨੂੰ Bar Council of India, Bar Council of Punjab and Haryana ਨੇ ਸਾਨੂੰ ਇਲੈਕਸ਼ਨ ਕਰਵਾਉਣ ਦੀ ਜ਼ਿੰਮੇਵਾਰੀ ਸੌਂਪੀ ਸੀਗੀ, ਜਿਹਦੇ ਤਹਿਤ ਅਸੀਂ ਇਲੈਕਸ਼ਨ ਬੜੀ ਸਮੂਥਲੀ ਕਰਾਇਆ ਹੈ। ਸਭ ਨੂੰ ਨਾਲ ਲੈ ਕੇ ਚੱਲੇ ਆਂਗੇ, ਕੋਈ ਪੱਖਪਾਤ ਨਹੀਂ ਕੀਤਾ। ਅੱਜ ਦੀ ਇਲੈਕਸ਼ਨ ਦੇ ਵਿੱਚ ਸ਼੍ਰੀ ਸੁਰਿੰਦਰਪਾਲ ਸ਼ਰਮਾ ਜੀ ਪ੍ਰੈਜ਼ੀਡੈਂਟ, ਸ਼੍ਰੀ ਮਨਿੰਦਰ ਜੀ ਵੀ ਆਪਣਾ ਮਨਿੰਦਰ ਜੀ ਆਪਣੇ ਵਾਈਸ ਪ੍ਰੈਜ਼ੀਡੈਂਟ ਤੇ ਅਮਨ ਜੀ ਪਹਿਲਾਂ ਕੈਸ਼ੀਅਰ ਅਨਪੋਜ਼ ਆਏ ਸੀਗੇ, ਰਾਜਵਿੰਦਰ ਕੌਰ ਜੀ ਜੁਆਇੰਟ ਸੈਕਟਰੀ ਤੇ ਇਸ਼ਾਨ ਗੋਇਲ ਜੀ ਸੈਕਟਰੀ, ਇਹ ਚੁਣੇ ਗਏ ਨੇ। ਮੈਂ ਆਪਣੀ ਟੀਮ ਵੱਲੋਂ, ਨੋਮੀਨੇਸ਼ਨ ਕਮੇਟੀ ਵੱਲੋਂ ਸਾਰਿਆਂ ਨੂੰ ਵਧਾਈ ਦਿੰਦਾ ਤੇ ਆਸ ਕਰਦਾ ਵੀ ਅੱਗੇ ਤੋਂ ਵੀ ਅਸੀਂ ਸਾਰੇ ਭਾਈਚਾਰਾ ਬਣਾ ਕੇ ਰੱਖਾਂਗੇ ਤੇ ਆਸ ਕਰਦਾ ਵੀ ਜੋ ਨਵੀਂ ਐਗਜ਼ੈਕਟਿਵ ਬਣੀ ਹੈ, ਉਹ ਸਭ ਨੂੰ ਨਾਲ ਲੈ ਕੇ ਚੱਲੂਗੀ।
ਜੋ ਵਕੀਲ ਸਾਹਿਬਾਨਾਂ ਦਾ, ਜਿੰਨੇ ਵੀ ਮਤਲਬ ਇਸ ਬਾਰ ਦੇ ਮੈਂਬਰ ਹੈਗੇ, ਮਤਲਬ ਮੈਂ ਸਾਰਿਆਂ ਦਾ ਆਪਣੇ ਤਹਿ ਦਿਲੋਂ ਉਹਨਾਂ ਦੀ ਮਿਹਨਤ ਦਾ ਤੇ ਉਹਨਾਂ ਦੇ ਮਤਲਬ ਸਮਰਪਿਤ ਨੂੰ ਮਤਲਬ ਬਹੁਤ ਹੀ ਬਹੁਤ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਤੇ ਮੈਂ ਆਪਣੇ ਵੱਲੋਂ ਇੱਕ ਵਿਸ਼ਵਾਸ ਦਿਵਾਉਣਾ ਹੈਗਾ ਵੀ ਇੱਕ ਸਾਲ ਜਿਹੜਾ ਦਿੱਤਾ ਹੈ, ਕੋਈ ਖੁਸ਼ੀ ਵਾਲੀ ਗੱਲ ਨਹੀਂ ਹੈਗੀ। ਜਿਹੜੀਆਂ ਬਾਰ ਦੇ ਵਿੱਚ ਬਹੁਤ ਵੱਡੀਆਂ ਪ੍ਰੋਬਲਮ ਜੇ ਕੋਈ ਵੀ ਹੈਗੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਮੈਂ ਤਨੋਂ ਮਨੋਂ ਆਪਣਾ ਸਾਰਾ ਕੰਮ ਬਾਰ ਛੱਡ ਕੇ ਮੈਂ ਮਤਲਬ ਵੱਡੀ ਸਾਹਿਬਾਨ ਦਾ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਕੰਮ ਹੋਊਗਾ, ਚਾਹੇ ਮੈਨੂੰ ਅੱਧੀ ਰਾਤ ਨੂੰ ਕਹਿਣ, ਚਾਹੇ ਕਦੋਂ ਵੀ ਕਹਿਣ, ਮੈਂ ਉਹਨਾਂ ਨਾਲ ਦਿਲੋਂ ਤਨੋਂ ਮਨੋਂ ਉਸ ਵਕਤ ਤੁਰਨ ਨੂੰ ਤਿਆਰ ਹੋਊਗਾ। ਦੂਸਰੀ ਗੱਲ, ਮੈਂ ਵਕੀਲ ਸਾਹਿਬਾਨ ਨੂੰ ਇੱਕ ਬੇਨਤੀ ਕਰਦਾ ਵੀ ਆਪਣੇ ਗਿਲੇ ਸ਼ਿਕਵੇ ਭੁਲਾ ਕੇ ਜੋ ਵੀ ਵਿੱਚ ਸੀਗੀ, ਉਹ ਸਭ ਤੋਂ ਪਹਿਲਾਂ ਤਾਂ ਇਹ ਜਿਹੜਾ ਰਿਜ਼ਲਟ ਆਇਆ, ਇਹਨੇ ਸਾਰੇ ਉਹ ਭੁਲਾ ਤੇ। ਦੂਸਰੀ ਗੱਲ ਹੈ ਇਹ ਵੀ ਜੇ ਕਿਸੇ ਦੇ ਵੀ ਕੋਈ ਗਿਲੇ ਸ਼ਿਕਵੇ ਹੈਗੇ, ਪਲੀਜ਼ ਮੈਨੂੰ ਇੱਕ ਬੇਨਤੀ ਮੈਂ ਆਪਣੇ ਵੱਲੋਂ ਵੀ ਇੱਕ ਕਰਨੀ ਚਾਹੁੰਦਾ ਵੀ ਮੈਂ ਆਪਣੇ ਸਾਰੇ ਨਾਲ ਲੈ ਕੇ ਚੱਲੂੰਗਾ, ਪਰ ਮੈਂ ਇੱਕ ਬੇਨਤੀ ਇਹ ਕਰਦਾ ਵੀ ਕੋਈ ਕੋਸ਼ਿਸ਼ ਇਹ ਨਾ ਕਰੇ ਵੀ ਵਕੀਲ ਸਾਹਿਬਾਨ ਤੋਂ ਵੱਖਰਾ ਹੋ ਕੇ ਚੱਲਣ ਦੀ ਕੋਸ਼ਿਸ਼ ਕਰੀ, ਉਹ ਬਰਦਾਸ਼ਤ ਨਹੀਂ ਹੋਣਾ ਮੈਥੋਂ। ਮੈਂ ਇੰਨੀ ਬੇਨਤੀ ਕਰਦਾ ਗਾ ਵੀ ਮਤਲਬ ਇਸ ਕਰਕੇ ਮੈਂ ਬਾਰ ਦੇ ਜਿੰਨ ਤਨੋਂ ਮਨੋਂ ਜਿੰਨਾ ਵੀ ਕੁਝ ਹੋਇਆ ਸਾਰਾ ਸਿਰੇ ਲਾਊਂਗਾ, ਕੋਈ ਉਹ ਨਹੀਂ ਕਰਦਾ।
ਐਸੋਸੀਏਸ਼ਨ ਫੂਲ ਦੇ ਵਿੱਚ ਅ, ਚੋਣਾਂ ਹੋਈਆਂ, ਜਿਹੜੀਆਂ ਕਿ ਬਹੁਤ ਹੀ ਸੁਚਾਰੂ ਢੰਗ ਦੇ ਨਾਲ ਤੇ ਬਹੁਤ ਪੀਸਫੁਲ ਮਾਹੌਲ ਦੇ ਵਿੱਚ ਇਲੈਕਸ਼ਨ ਹੋਏ ਤੇ ਮੈਂ ਨਵੀਂ ਚੁਣੀ ਹੋਈ ਬਾਰ ਦੀ ਕਮੇਟੀ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ ਗਾ ਤੇ ਮੈਂ ਆਸ ਕਰਦਾ ਕਿ ਬਾਰ ਦੀ ਬਿਹਤਰੀ ਦੇ ਲਈ ਅ, ਵਧੀਆ ਕੰਮ ਕਰਨਗੇ ਤੇ ਸਾਰੀ ਬਾਰ ਨੂੰ ਨਾਲ ਲੈ ਕੇ ਚੱਲਣਗੇ।
ਮੈਂ ਇਕਬਾਲ ਸਿੰਘ ਢਿੱਲੋਂ ਸਾਡੀ ਨਵੀਂ ਚੁਣੀ ਹੋਈ ਐਗਜ਼ੈਕਟਿਵ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਇਸ ਲਈ ਵੀ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਜੋ ਵੀ ਬਾਰ ਦਾ ਏਕਾ ਸੀਗਾ ਫੂਲ ਬਾਰ ਦਾ ਸਾਡੀ ਦਾ, ਉਹ ਬਹੁਤ ਵਧੀਆ ਰਿਹਾ ਤੇ ਸਾਰੇ ਨੇ ਏਕੇ ਮੁਤਾਬਕ ਵੋਟਾਂ ਪਾਈਆਂ ਤੇ ਸਾਡੇ ਜਿਹੜੇ ਪੰਜੇ ਨੁਮਾਇੰਦੇ ਆ, ਉਹ ਏਕੇ ਮੁਤਾਬਕ ਚੁਣੇ ਗਏ ਆ ਤੇ ਫੂਲ ਬਾਰ ਨੂੰ ਬਹੁਤ-ਬਹੁਤ ਵਧਾਈ ਹੈ ਤੇ ਮੈਂ ਨਾਲ ਹੀ ਚੁਣੇ ਹੋਏ ਨੁਮਾਇੰਦਿਆਂ ਨੂੰ ਵੀ ਬਹੁਤ-ਬਹੁਤ ਵਧਾਈ ਦਿੰਦਾ।
ਰਾਜਵਿੰਦਰ ਕੌਰ।
ਬਾ- ਅਹ ਫੂਲ ਬਾਰ ਐਸੋਸੀਏਸ਼ਨ ਦੀ ਪਹਿਲੀ ਵਾਰ ਲੇਡੀਜ਼ ਸੀਟ ਤੇ ਔਰ ਜੇਤੂ ਹੋਈ ਹੈਗੀ ਆ ਔਰ ਜੁਆਇੰਟ ਸੈਕਟਰੀ। ਸਾਰੇ ਬਾਰ ਮੈਂਬਰਸ ਦੀ ਮੈਂ ਧੰਨਵਾਦ ਕਰਦੀ ਹਾਂ ਔਰ ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ ਹੈ ਔਰ ਉਹਨਾਂ ਤੇ ਮੈਂ ਜਿਹੜੀਆਂ ਉਮੀਦਾਂ ਉਹਨਾਂ ਨੇ ਲਗਾ ਰੱਖੀਆਂ, ਉਹਨਾਂ ਤੇ ਖਰੀ ਉਤਰਾਂ, ਇਹ ਈਸ਼ਵਰ ਅੱਗੇ ਅਰਦਾਸ ਕਰਦੀ ਹਾਂ।